ਬਿਨਾਂ ਤੱਥਾਂ ਤੋਂ, ਬਿਨਾਂ ਸਬੂਤਾਂ ਤੋਂ ਅਸੀਂ ਕਾਰਵਾਈ ਨਹੀਂ ਕਰ ਰਹੇ, ਅਸੀਂ ਪੱਕੇ ਹੱਥ ਪਾਏ ਨੇ। ਜੇਕਰ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਕਾਂਗਰਸ ਪਾਰਟੀ ਦਾ ਕੋਈ ਵੀ ਆਗੂ ਸਾਡੇ ਰਾਹ ਦੇ ਵਿੱਚ ਰੋੜਾ ਜਾਂ ਅੜਿੱਕਾ ਬਣਿਆ, ਅਸੀਂ ਉਸ ਉੱਤੇ ਵੀ ਕਾਰਵਾਈ ਕਰਾਂਗੇ, ਉਸ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ, ਕਿਉਂਕਿ ਪੰਜਾਬ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਪਰ ਧਰਤੀ ਹੈ। ਪੰਜਾਬ ਦੀ ਧਰਤੀ ਉੱਤੇ ਨਸ਼ਾ ਬਿਲਕੁਲ ਬਰਦਾਸ਼ਤ ਨਹੀਂ। ਯੂਪੀ, ਹਰਿਆਣਾ, ਦਿੱਲੀ, ਹਿਮਾਚਲ, ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਛਾਪੇਮਾਰੀ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਪੁਖਤਾ ਸਬੂਤ ਮਿਲੇ ਨੇ Bikram Majithia ਦੇ ਵਿਰੁੱਧ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ ਕਿ ਅਸੀਂ ਪੱਕੇ ਹੱਥ ਪਾਏ ਪਾਏ ਨੇ, ਇਹ ਵਾਰ ਅਸੀਂ ਖਾਲੀ ਨਹੀਂ ਜਾਣ ਦੇਣਾ, ਇਹ ਤੀਰ ਐਨ ਨਿਸ਼ਾਨੇ ਤੇ ਲੱਗਿਆ ਹੈ। ਕਿਉਂਕਿ ਜਿਹੜੇ ਖਾਸਮ ਖਾਸ ਸੀ ਦੋ ਹਜ਼ਾਰ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਦੇ ਵਿੱਚ, ਉਹੀ ਪੈਰ ਵੱਢ ਗਏ, ਉਹੀ ਖਿਲਾਫ ਹੋ ਗਏ Bikram Majithia ਦੇ। ਉਹਨਾਂ ਦੀਆਂ ਗਵਾਹੀਆਂ ਲੈ ਕੇ ਡੁੱਬ ਜਾਣਗੀਆਂ Bikram Majithia ਨੂੰ, ਉਸ ਉੱਤੇ ਵੱਡੀ ਕਾਰਵਾਈ ਹੋਵੇਗੀ। ਸੀਐਨਬੀ ਕਹਿੰਦੀ ਹੈ ਕਿ ਮੈਂ ਕਾਰਵਾਈ ਕਰਨੀ ਹੈ। ਕੇਂਦਰੀ ਏਜੰਸੀਆਂ ਦੇ ਵਿੱਚ ਦੋ ਏਜੰਸੀਆਂ ਮੰਨੀਆਂ ਜਾਂਦੀਆਂ ਨੇ, ਇੱਕ ਹੈ ਐਨਆਈਏ ਤੇ ਦੂਸਰੀ ਏਜੰਸੀ ਹੈ ਈਡੀ। ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਅਸੀਂ ਕਾਰਵਾਈ ਕਰਾਂਗੇ ਨਸ਼ਾ ਤਸਕਰੀ ਨੂੰ ਲੈ ਕੇ ਅਤੇ ਆਮਦਨ ਤੋਂ ਵੱਧ ਜਾਇਦਾਦ ਬਣਾਈ ਗਈ ਹੈ Bikram Majithia ਅਤੇ ਇਸ ਦੇ ਸਾਥੀਆਂ ਨੇ। ਤੇ ਦੂਸਰੇ ਪਾਸੇ ਜੱਗੋ ਤੇਰ੍ਹਵੀਂ ਹੋਈ ਮਜੀਠੀਆ ਦੇ ਨਾਲ, ਜਦੋਂ ਬੋਨੀ ਅਜਨਾਲਾ, ਜਿਹੜੇ ਖੁਦ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਰਹਿ ਚੁੱਕੇ ਸਨ, ਉਹਨਾਂ ਵੱਲੋਂ ਵੀ ਠੋਕ ਕੇ ਗਵਾਹੀ ਦਿੱਤੀ ਗਈ। ਤਲਗੀ ਤਲਵੀਰ ਗਿੱਲ ਨੇ ਵੀ ਖੁਲਾਸੇ ਕੀਤੇ। ਡੀਜੀਪੀ ਜਿਹੜੇ ਸਿਧਾਰਥ ਚਟੋਪਾਧਿਆਏ ਸੀ, ਉਹਨਾਂ ਵੀ ਖੁਲਾਸੇ ਕੀਤੇ ਅਤੇ ਸਾਬਕਾ ਈਡੀ ਦੇ ਡਾਇਰੈਕਟਰ ਨਿਰੰਜਨ ਸਿੰਘ ਵੱਲੋਂ ਵੀ ਇਲਜ਼ਾਮ ਲਗਾਏ ਗਏ। ਉਹਨਾਂ ਕਿਹਾ ਸੰਦੀਪ ਪਿੱਦੀ ਤੇ ਭੋਲਾ, ਉਹਨਾਂ ਕਿਹਾ ਇਸ ਤੋਂ ਇਲਾਵਾ ਚੌਦਾਂ ਤੋਂ ਪੰਦਰਾਂ ਹੋਰ ਵੀ ਨਸ਼ਾ ਤਸਕਰ ਨੇ। ਬੋਨੀ ਗਿੱਲ ਨੇ ਕਿਹਾ ਕਿ ਨਸ਼ਾ ਤਸਕਰਾਂ ਨੂੰ ਆਪਣੇ ਘਰ ਦੇ ਵਿੱਚ ਰੋਟੀ ਖਵਾਈ ਜਾਂਦੀ ਸੀ, ਨਸ਼ਾ ਤਸਕਰਾਂ ਨੂੰ ਗੱਡੀਆਂ ਦਿੱਤੀਆਂ ਜਾਂਦੀਆਂ ਸੀ, ਨਸ਼ਾ ਤਸਕਰਾਂ ਨੂੰ ਸਿਕਿਉਰਿਟੀ ਦਿੱਤੀ ਜਾਂਦੀ ਸੀ। ਉਹਨਾਂ ਕਿਹਾ ਮੈਂ ਤੇ ਪੰਜਾਬ ਦੇ ਮੁੱਖ ਮੰਤਰੀ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਚਿੱਠੀ ਵੀ ਲਿਖੀ ਸੀ। ਤੇ ਦੂਸਰੇ ਪਾਸੇ ਉਹਨਾਂ ਨੂੰ ਜਿਗਰੀ ਯਾਰ, ਉਹਨਾਂ ਨੂੰ ਦਿਲ ਦੇ ਟੁਕੜੇ ਕਹਿੰਦੇ ਸੀ ਬਿਕਰਮਜੀਤ ਸਿੰਘ ਮਜੀਠੀਆ। ਬੋਨੀ ਅਜਨਾਲਾ ਨੇ ਕਿਹਾ ਕਿ ਨਸ਼ਾ ਤਸਕਰਾਂ ਦੇ ਨਾਲ ਬੜਾ ਪੱਕਾ ਯਾਰਾਨਾ ਸੀ। ਸਿਧਾਰਥ ਨੇ ਕਿਹਾ ਕਿ ਨਸ਼ੇ ਲੈ ਕੇ ਜਿਹੜਾ ਹਥਿਆਰ ਸਪਲਾਈ ਕੀਤੇ ਜਾਂਦੇ ਸੀ।
ਜਿਹੜੇ ਨਿਰੰਜਨ ਸਿੰਘ ਸੀ, ਸਾਬਕਾ ਡਿਪਟੀ ਸਾਬਕਾ ਡਾਇਰੈਕਟਰ ਆਫ ਈਡੀ, ਉਹਨਾਂ ਨੇ ਕਿਹਾ ਕਿ ਇਹ ਪੈਸਾ ਗਿਆਰਾਂ ਹਜ਼ਾਰ ਕਰੋੜ ਰੁਪਈਆ ਪਹਿਲਾਂ ਗਿਆ ਸਾਈਪਰਸ, ਸਾਈਪਰਸ ਤੋਂ ਬਾਅਦ ਫਿਰ ਇੰਡੀਆ ਦੇ ਵਿੱਚ ਆਇਆ, ਯਾਨੀ ਕਿ ਬਲੈਕ ਮਨੀ ਨੂੰ ਵਾਈਟ ਮਨੀ ਕੀਤਾ ਗਿਆ। ਯੂਪੀ, ਹਰਿਆਣਾ, ਦਿੱਲੀ, ਸ਼ਿਮਲਾ, ਪੰਜਾਬ ਦੇ ਕਈ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਗਈ। ਅੱਜ ਰਮਨ ਅਰੋੜਾ ਨੇ ਕਿਹਾ ਕਿ ਜਿਹੜਾ ਅੜਿੱਕਾ ਬਣੇਗਾ, ਉਹਦੇ ਉੱਤੇ ਵੀ ਵੱਡੀ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਪੰਜਾਬ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਪਵਿੱਤਰ ਧਰਤੀ ਹੈ ਤੇ ਨਸ਼ਾ ਇੱਥੇ ਨਾ ਤੇ ਵਿਕਣ ਦਿੱਤਾ ਜਾਵੇਗਾ, ਨਾ ਕਰਨ ਦਿੱਤਾ ਜਾਵੇਗਾ। ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤੀ ਜਨਤਾ ਪਾਰਟੀ ਦਾ ਕੋਈ ਵੀ ਆਗੂ ਜੇਕਰ ਅੜਿੱਕਾ ਬਣਿਆ, ਉਸ ਉੱਤੇ ਵੱਡੀ ਕਾਰਵਾਈ ਕੀਤੀ ਜਾਵੇਗੀ। ਕੀ ਸੱਚਮੁੱਚ Bikram Majithia ਦੇ ਵਿਰੁੱਧ ਸਬੂਤ ਮਿਲੇ ਨੇ? ਕਿਉਂਕਿ ਤਿੰਨ ਦਿਨ ਤੋਂ ਲਗਾਤਾਰ ਵੱਖ-ਵੱਖ Bikram Majithia ਦੇ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਛਾਪੇਮਾਰੀ ਦੇ ਵਿੱਚ ਕਿਹੜੇ ਐਵੀਡੈਂਸ ਜਿਹੜੇ ਹੱਥ ਲੱਗੇ ਨੇ? ਹਾਲਾਂਕਿ ਗਨੀਵ ਕੌਰ ਮਜੀਠੀਆ ਨੇ ਅੱਜ ਕਿਹਾ ਕਿ ਪੱਚੀ ਜੁਲਾਈ ਨੂੰ ਜਦੋਂ ਸਵੇਰੇ ਤੜਕੇ ਛਾਪਾ ਮਾਰਿਆ ਗਿਆ ਸੀ ਸਾਡੇ ਘਰ ਦੇ ਵਿੱਚ, ਹਰ ਘਰ ਦੀ ਅਲਮੀਰਾ ਦੀ ਤਲਾਸ਼ੀ ਲਈ ਗਈ, ਪਰ ਕੁਝ ਨਹੀਂ ਲੱਭਿਆ। ਉਹਨਾਂ ਦੇ ਵਕੀਲ ਕਹਿੰਦੇ ਨੇ, ਜਿਹੜੇ ਇਹ ਤੀਹ ਮੋਬਾਈਲਾਂ ਦੀ ਗੱਲ ਕਰਦੇ ਨੇ, ਇਹ ਤੀਹ ਮੋਬਾਈਲ ਉਹਨਾਂ ਦੇ ਨੇ ਜਿਹੜੇ ਬਿਕਰਮਜੀਤ ਸਿੰਘ ਮਜੀਠੀਆ ਦੇ ਸਮਰਥਕ ਸੀ। ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ, ਇਹ ਕੱਲ੍ਹ ਨੂੰ ਪਤਾ ਲੱਗੇਗਾ। ਜਿਸ ਤਰ੍ਹਾਂ Bikram Majithia ਜਿਹੜੇ ਨੇ ਪੂਰੀ ਤਰ੍ਹਾਂ ਟੈਨਸ਼ਨ ਦੇ ਵਿੱਚ ਨੇ ਕਿ ਜਿਹੜੇ ਮੇਰੇ ਖਾਸਮ ਖਾਸ ਸੀ, ਜਿਹੜੇ ਮੇਰੇ ਇਸ਼ਾਰਿਆਂ ਤੇ ਨੱਚਦੇ ਸੀ, ਜਿਨ੍ਹਾਂ ਨੂੰ ਮੈਂ ਟਿਕਟਾਂ ਦਿਵਾਉਣ ਦੇ ਵਿੱਚ ਮਦਦ ਕਰਦਾ ਸੀ, ਅੱਜ ਉਹ ਮੇਰੇ ਪੈਰ ਫੜ ਰਹੇ ਨੇ, ਉਹ ਮੇਰਾ ਵਿਰੋਧ ਕਰ ਰਹੇ ਨੇ। ਕੀ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੂੰ ਯੂਪੀ, ਹਰਿਆਣਾ, ਦਿੱਲੀ ਜਾਂ ਹਿਮਾਚਲ ਦੇ ਵਿੱਚ ਕੁਝ ਮਿਲਿਆ? ਇਹ ਕੱਲ੍ਹ ਨੂੰ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਜਾਵੇਗਾ। ਦੂਸਰੇ ਪਾਸੇ ਪੰਜਾਬ ਸਰਕਾਰ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸੀਐਨਬੀ, ਯਾਨੀ ਕਿ ਸੀਐਨ ਇਹ ਸੌਰੀ ਐਨਸੀਬੀ ਵੀ ਜਿਹੜੀ ਮੰਗ ਰਹੀ ਹੈ, ਉਸ ਤੋਂ ਬਾਅਦ ਕੇਂਦਰੀ ਏਜੰਸੀਆਂ, ਉਹਦੇ ਵਿੱਚ ਦੋ ਏਜੰਸੀਆਂ ਨੇ, ਉਹ ਵੀ ਪਰਮਿਸ਼ਨ ਮੰਗ ਰਹੀਆਂ ਨੇ, ਐਨਏਆਈ ਅਤੇ ਜਿਹੜੀ ਈਡੀ ਅਤੇ ਈਡੀ ਦੇ ਸਰਵਉੱਚ ਅਧਿਕਾਰੀ, ਯਾਨੀ ਕਿ ਪੂਰੀ ਤਰ੍ਹਾਂ ਵਿਵਾਦਾਂ ਦੇ ਵਿੱਚ ਘਿਰ ਗਏ ਨੇ Bikram Majithia। ਕੱਲ੍ਹ ਕੀ ਕਲੀਨ ਚਿੱਟ ਮਿਲਦੀ ਹੈ, ਕਿਹੜੇ ਦੋਸ਼ ਐਦ ਹੁੰਦੇ ਨੇ, ਕਿਹੜੇ ਖੁਲਾਸੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ ਕਰਨ ਜਾ ਰਹੇ ਨੇ, ਕਿਉਂਕਿ ਕੱਲ੍ਹ ਬੁੱਧਵਾਰ ਹੈ, ਕੱਲ੍ਹ ਅਦਾਲਤ ਦੇ ਵਿੱਚ ਪੇਸ਼ੀ ਹੈ। ਸਾਰਾ ਦਿਨ ਨਿਗਾਹ ਬਣੀ ਰਹੇਗੀ Bikram Majithia ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂਆਂ ਦੀ। ਹਾਲਾਂਕਿ ਚਰਨਜੀਤ ਸਿੰਘ ਚੰਨੀ ਨੇ ਵੀ ਯੂ ਟਰਨ ਲੈ ਲਿਆ, ਪ੍ਰਤਾਪ ਸਿੰਘ ਬਾਜਵਾ ਨੇ ਵੀ ਯੂ ਟਰਨ ਲੈ ਲਿਆ, ਰਵਨੀਤ ਬਿੱਟੂ ਨੇ ਵੀ ਯੂ ਟਰਨ ਲੈ ਲਿਆ, ਕਿਉਂਕਿ ਇਹਨਾਂ ਵੱਲੋਂ ਸਮੇਂ-ਸਮੇਂ ਤੇ ਭੰਡਿਆ ਗਿਆ ਸੀ, ਦੋਸ਼ ਲਗਾਏ ਗਏ ਸੀ ਕਿ Bikram Majithia ਚਿੱਟੇ ਦਾ ਵਪਾਰੀ ਹੈ, ਇਹ ਵੱਡਾ ਨਸ਼ਾ ਤਸਕਰ ਹੈ। ਇਸ ਬਿਕਰਮਜੀਤ ਸਿੰਘ ਮਜੀਠੀਏ ਦੇ ਚਿੱਟੇ ਨਾਲ ਪੰਜਾਬ ਦੇ ਹਜ਼ਾਰਾਂ ਨੌਜਵਾਨ ਮੌਤ ਦੀ ਭੇਟ ਚੜ੍ਹ ਗਏ। ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ, ਸੁਖਪਾਲ ਸਿੰਘ ਖਹਿਰਾ, ਰਵਨੀਤ ਬਿੱਟੂ, ਇਹਨਾਂ ਨੇ ਯੂ ਟਰਨ ਲੈ ਲਏ ਨੇ। ਇਵਨ ਦੋ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਇੱਥੋਂ ਤੱਕ ਕਹਿ ਦਿੱਤਾ, ਜੇਕਰ ਕੋਈ ਦਸਤਾਵੇਜ਼, ਕੋਈ ਡਾਕੂਮੈਂਟਸ, ਕੋਈ ਫਾਈਲ ਦੀ ਲੋੜ ਹੈ ਤਾਂ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਹੈਲਪ ਕਰਾਂਗਾ। ਅਸੀਂ ਬਿਕਰਮਜੀਤ ਸਿੰਘ ਮਜੀਠੀਆ ਨੂੰ ਅੰਦਰ ਭੇਜਿਆ ਸੀ ਤੇ ਅਸੀਂ ਕਿਵੇਂ ਸਪੋਰਟ ਕਰ ਸਕਦੇ ਹਾਂ? ਤੇ ਅੱਜ ਤਾਂ ਠੋਕ ਕੇ ਰੱਖ ਦਿੱਤਾ ਅਮਨ ਅਰੋੜਾ ਨੇ। ਅਮਨ ਅਰੋੜਾ ਨੇ ਕਿਹਾ ਕਿ ਜਿਹੜਾ ਸਪੋਰਟ ਕਰੇਗਾ, ਜਿਹੜਾ ਹੱਕ ਵਿੱਚ ਆਵੇਗਾ, ਉਹ ਬਖਸ਼ਿਆ ਨਹੀਂ ਜਾਵੇਗਾ, ਉਸ ਉੱਤੇ ਤਰਸ ਨਹੀਂ ਕੀਤਾ ਜਾਵੇਗਾ। ਪੰਜਾਬੀਓ, ਕੱਲ੍ਹ ਨੂੰ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋਵੇਗਾ। ਵਿਜੀਲੈਂਸ ਨੇ ਕਿਹੜੇ ਸਬੂਤ ਪੇਸ਼ ਕੀਤੇ ਨੇ, ਕਿਹੜੇ ਤੱਥ ਉਹਨਾਂ ਦੇ ਕੋਲ ਆਏ ਨੇ, ਕਿਹੜੇ ਐਵੀਡੈਂਸਾਂ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਅਤੇ ਕੱਲ੍ਹ ਵਕੀਲ ਵੀ ਆਪਣਾ ਪੱਖ ਰੱਖਣਗੇ। ਕੱਲ੍ਹ ਇੱਕ ਵਾਰ ਫਿਰ ਜਿਹੜਾ ਹੈ ਬੜੇ ਵੱਡੇ ਪੱਧਰ ਤੇ ਫੈਸਲਾ ਹੋਵੇਗਾ। ਇਹ ਫੈਸਲਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਕ ਵਿੱਚ ਆਉਂਦਾ ਹੈ ਜਾਂ Bikram Majithia ਦੇ ਹੱਕ ਵਿੱਚ ਆਉਂਦਾ ਹੈ, ਇਹ ਕੱਲ੍ਹ ਨੂੰ ਪਤਾ ਲੱਗੇਗਾ।